ਨਜਾਇਜ਼ ਕਬਜ਼ਾ ਕਿ ਕੱਲੀਆਂ ਕੋਈ ਟਾਈਲਾਂ ਰਹਿ ਗਈਆਂ ਸੀ ਜਿਹੜੀਆਂ ਉਹ ਢਾਈਆਂ ਗਈਆਂ? ਕੁਛ ਹਿੱਸੇ ਦੇ ਵਿੱਚ ਟਾਈਲਾਂ ਰਹਿ ਗਈਆਂ ਸੀ, ਉਹ ਢਾਉਣ ਆਏ ਐ। ਤੇ ਮੈਨੂੰ ਲੱਗਦਾ ਪ੍ਰਸ਼ਾਸਨ ਦਾ ਪੰਜ ਸੌ ਤੋਂ ਉੱਤੇ ਬੰਦਾ ਅੱਜ ਦੇ ਦਿਨ ਵਾਸਤੇ ਡਿਪਿਊਟ ਕੀਤਾ ਗਿਆ ਵੀ ਕੱਲੀਆਂ ਕੁਛ ਟਾਈਲਾਂ ਪੱਟਣ ਵਾਸਤੇ। ਹੈਰਾਨਗੀ ਹੈ ਯਾਰ, ਜਾਂ ਤਾਂ ਮੈਨੂੰ ਲੱਗਦਾ ਕਿਸੇ ਬੰਦਿਆਂ ਨੂੰ ਕੋਈ ਮਨ 'ਚ ਡਰ ਹੈ। ਐਕਚੁਅਲੀ ਜੂੰ ਤਾਂ ਕੋਈ ਡਰ ਮੈਨੂੰ ਲੱਗਦਾ ਨਹੀਂ, ਸਾਰੇ ਜਾਣੇ ਸਾਹਮਣੇ ਬੈਠੇ ਅਸੀਂ ਲਾਅ ਬਾਈਂਡਿੰਗ ਬੰਦੇ ਆ, ਪਰ ਡਰ ਕਿਸੇ ਦੇ ਮਨ ਦੇ ਵਿੱਚ ਮੈਨੂੰ ਲੱਗਦਾ ਧੜਕੂ ਜ਼ਿਆਦਾ ਹੋਇਆ ਵਾ। ਪੰਜ ਸੌ ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਹੈ। ਕਿਹੜਾ ਕਬਜ਼ਾ? ਐਨਕਰੋਚਮੈਂਟ ਨੂੰ ਤੁਸੀਂ ਕਬਜ਼ਾ ਵਰਡ ਨਾ ਦਿਓ। ਹਰ ਇੱਕ ਬੰਦਾ ਆਪਦੇ ਘਰ ਦੇ ਬਾਹਰ ਸ਼ੈੱਡ ਗੱਡੀ ਖੜਾਉਣ ਵਾਸਤੇ ਜਾਂ ਪਾ ਲੈਂਦਾ ਹੈ ਕੁਰਸੀਆਂ ਡਾਹੁਣ ਵਾਸਤੇ। That is encroachment, that is not ਕਬਜ਼ਾ। ਤੇ ਉਹ ਸ਼ੈੱਡ ਪਿਛਲੀ ਵਾਰੀ ਉਹ ਢਾਹ ਗਏ, ਹੁਣ ਕੁਝ ਟਾਈਲਾਂ ਰਹਿ ਗਈਆਂ ਤੇ ਉਹ ਅੱਜ ਉਹ ਟਾਈਲਾਂ ਪੱਟਣ ਆਏ। ਮੈਨੂੰ ਲੱਗਦਾ ਮੋਟਿਵ ਕੱਲਾ ਟਾਈਲਾਂ ਪੱਟਣ ਦਾ ਨਹੀਂ, ਪਰ ਕੁਝ ਮੋਟਿਵ ਕੋਈ ਸੁਨੇਹਾ ਦੇਣ ਦਾ ਲੱਗਦਾ ਹੈ ਵੀ ਭਾਈ ਵੇਖ ਲਓ, ਇਸ ਟਾਈਲਾਂ ਵੀ ਪੱਟ ਲਿਆ। ਮੈਂ ਇੱਕ ਬੇਨਤੀ ਕਰੂੰਗਾ ਵੀ ਇਹ ਟਾਈਲਾਂ ਪੱਟ ਕੇ ਜਿਨ੍ਹਾਂ ਬੰਦਿਆਂ ਦੀ ਇਹ ਸ਼ਰਾਰਤ ਹੈ ਉਹ ਆਪਦੇ ਘਰੇ ਲੈ ਜਾਣ ਤੇ ਉਹਨੂੰ ਘਰੇ ਲਾਓ, ਤਾਂ ਕਿ ਇਹ ਘੱਟੋ ਘੱਟ ਇਹਨਾਂ ਦਾ ਨੁਕਸਾਨ ਤਾਂ ਨਾ ਹੋਵੇ। ਤੇ ਧੰਨਵਾਦੀ ਹਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਮੈਨੂੰ ਅਹ ਜਿਹਨੂੰ ਕਹਿੰਦੇ ਆ ਨਾ ਜੀ, ਜੇ ਤੁਸੀਂ ਅੱਗੇ ਵਧਣਾ, ਰਾਈਜ਼ ਕਰਨਾ ਹੈ, ਤੇ ਤੁਹਾਡੀ ਮੁਖਾਲਫਤ ਹੋਣੀ ਵੀ ਬੜੀ ਜ਼ਰੂਰੀ, ਤੁਹਾਡੇ ਦੁਸ਼ਮਣ ਪੈਦਾ ਹੋਣੇ ਬੜੇ ਜ਼ਰੂਰੀ। ਧੰਨਵਾਦ ਹੈ ਉਹਨਾਂ ਦੁਸ਼ਮਣਾਂ ਦਾ ਜਿਹੜੇ ਕਿ ਇਹ ਜਿਹੇ ਕੰਮ ਕਰਦੇ ਰਹਿੰਦੇ ਆ। ਤੇ ਆਉਣ ਵਾਲੇ ਸਮੇਂ 'ਚ ਦੋ ਚਾਰ ਬਿਆਨ ਪੂਰੇ ਐ ਚੂੜੀ ਮਰੋੜ ਵਾਲੇ ਦਿੱਤੇ ਆ, ਸ਼ਾਇਦ ਹੀ ਉਹਦਾ ਰਿਵਰਟ ਹੋਵੇ, ਪਰ ਮੈਨੂੰ ਲੱਗਦਾ ਹੈ ਵੀ ਆਉਣ ਵਾਲਾ ਸਮਾਂ ਚੰਗਾ ਲੱਗਦਾ ਹੈ। ਜਿਹੜੀ ਦਿਲ ਦੀ ਧੜਕਣ ਜਦੋਂ ਵੱਧਦੀ ਹੈ ਨਾ ਕਿਸੇ ਵੀ ਬੰਦੇ ਦੀ, ਤੇ ਉਹ ਧੜਕਣ ਕਿਸੇ ਗੱਲ ਕਰਕੇ ਵੱਧਦੀ ਹੈ। ਹੁਣ ਤਾਂ ਬੰਦਾ ਨਾਰਮਲੀ ਤੁਰਿਆ ਰਹਿੰਦਾ, ਆਪਦਾ ਕਿਸੇ ਨਾਲ ਕਿਸੇ ਨੂੰ ਕੋਈ ਤਲਕ ਨਹੀਂ ਹੁੰਦਾ। ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਲੋਕ ਹਿੱਤ ਕੰਮ ਜ਼ਿਆਦਾ ਕਰਨੇ ਚਾਹੀਦੇ ਆ, ਨਾ ਕਿ ਪਰਸਨਲ ਹੋ ਕੇ ਇੱਕ ਦੂਜੇ ਦੇ ਐ ਕੁਝ ਕਰਨਾ ਚਾਹੀਦਾ। ਵੇਖੋ, ਇਹ ਮਾਮਲਾ ਪਹਿਲਾਂ ਵੀ ਹੋ ਸਕਦਾ ਉਹਨਾਂ ਦੇ ਧਿਆਨ 'ਚ ਹੋਵੇ। ਇੱਕ ਛੋਟਾ ਜਿਹਾ ਟੈਲਾਂ ਦਾ ਇੱਕ ਹਿੱਸਾ ਪੱਟਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੰਜ ਸੌ ਬੰਦਾ ਡਿਪਿਊਟ ਕਰਨਾ ਪੈ ਜੇ ਵੀ ਉੱਥੇ ਕੋਈ ਗੱਲ ਨਾ ਹੋ ਜੇ, ਇਹ ਇਹ ਡਰ ਕਿਸ ਚੀਜ਼ ਦਾ ਹੈ? ਕਿਸ ਚੀਜ਼ ਦਾ ਇਹ ਡਰ ਹੈ? ਮੈਂ ਤਾਂ ਇਹ ਪੁੱਛਣਾ ਚਾਹੂੰਗਾ ਵੀ ਕਿਸ ਚੀਜ਼ ਦਾ ਇਹ ਡਰ ਹੈ? ਪਰ ਇਹ ਇਹ ਡਰ ਨਾਲੋਂ ਆਪਾਂ ਨੂੰ ਆਉਣ ਵਾਲੇ ਸਮੇਂ ਚੰਗੇ ਕਦਮ ਲੈਣੇ ਚਾਹੀਦੇ ਤਾਂ ਜੋ ਅਸੀਂ ਲੋਕਾਂ ਦੇ ਲੋਕ ਹਿੱਤ ਕੰਮ ਕਰ ਸਕੀਏ। ਜਿਹੜੀ ਗੱਲ ਤੁਸੀਂ ਮੈਨੂੰ ਸੀਐਮ ਸਾਹਿਬ ਵਾਲੀ ਪੁੱਛੀ ਹੈ, ਇਹ ਉਹਨਾਂ ਦੇ ਪਹਿਲਾਂ ਵੀ ਧਿਆਨ 'ਚ ਹੈ ਤੇ ਹੋ ਸਕਦਾ ਮੇਰੇ ਲਈ ਆਉਣ ਵਾਲੇ ਸਮੇਂ ਕੁਝ ਚੰਗਾ ਲਿਖਿਆ ਹੋਵੇ।